ਰਿਸ਼ਤਾ ਲੱਭੋ ਹੁਣ ਡਿਜੀਟਲ ਤਰੀਕੇ ਦੇ ਨਾਲ, ਬਿਨਾਂ ਕਿਸੇ ਟੈਨਸ਼ਨ ਤੇ ਵਿਚੋਲੇ ਤੋਂ। ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਯੂਕੇ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਸੰਗਰੂਰ, ਗੋਤ ਬੋਲੇ ਖੋਖਰ, ਵਧੀਆ ਐਜੂਕੇਟਡ ਮੁੰਡਾ, ਡੇਟ ਆਫ ਬਰਥ 1996, ਕੱਦ 5 ਫੁੱਟ 7 ਇੰਚ। ਪਰਿਵਾਰ ਕੋਲੇ ਜ਼ਮੀਨ ਦੇ 20 ਕਿੱਲੇ, ਦੋ ਭਰਾ, ਉਹ ਵੀ ਯੂਕੇ ਵਿੱਚ ਰਹਿੰਦੇ ਨੇ। ਸਾਰੀ ਫੈਮਿਲੀ ਯੂਕੇ ਵਿੱਚ ਸਿਟੀਜ਼ਨ ਤੇ ਵੈਲ ਸੈਟਲਡ ਹੈ। ਮੁੰਡਾ ਯੂਕੇ ਦਾ ਸਿਟੀਜ਼ਨ, ਆਪਣਾ ਬਿਜ਼ਨਸ, ਵਧੀਆ ਇਨਕਮ, ਕਟਿੰਗ ਵਾਲਾ, ਨਸ਼ਾ ਰਹਿਤ ਮੁੰਡਾ, ਯੂਕੇ ਵਿੱਚ ਆਪਣਾ ਘਰ ਤੇ ਵਧੀਆ ਵੈਲ ਸੈਟਲਡ ਫੈਮਿਲੀ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ, ਸੋਹਣੀ ਤੇ ਸਿਆਣੀ ਕੁੜੀ ਹੋਵੇ। ਕੁੜੀ ਯੂਕੇ ਜਾਂ ਪੰਜਾਬ ਤੋਂ, ਦੋਵੇਂ ਪਰਿਵਾਰ ਸੰਪਰਕ ਕਰ ਸਕਦੇ ਨੇ। ਪਰਿਵਾਰ ਦੀ ਮੰਗ ਕੋਈ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ WhatsApp ਤੇ ਮੈਸੇਜ ਜਾਂ ਕਾਲ ਕਰਕੇ ਇਸ ਰਿਸ਼ਤੇ ਦੀ ਸਾਰੀ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।